ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਨਾ ਮੈਂ ਗੱਲ ਕਰਦੀ ਹਾਂ ਵੀ ਕਈ ਰਿਸ਼ਤੇ ਇੱਦਾਂ ਦੇ ਹੁੰਦੇ ਆ, ਹੈ ਨਾ, ਬੜੇ ਵਧੀਆ ਬਣਦੇ ਆ। ਉਹ ਤੁਹਾਡੀ ਕੋਈ ਖਾਸ ਕਲੋਜ਼ ਇੱਦਾਂ ਵੀ ਨਹੀਂ ਹੁੰਦੇ, ਪਰ ਉਹ ਬੜੇ ਅੱਛੇ ਰਿਸ਼ਤੇ ਬਣ ਜਾਂਦੇ ਆ। ਜਿਵੇਂ ਤੁਸੀਂ ਪੜ੍ਹਾ ਰਹੇ ਹੋ, ਬੱਚਿਆਂ ਦੇ ਪੇਰੈਂਟਸ ਹੁੰਦੇ ਆ, ਉਹਨਾਂ ਨਾਲ ਕਾਫੀ ਦੇਰ ਬਾਅਦ ਬੱਚੇ ਵੀ ਵੱਡੇ ਹੋ ਜਾਂਦੇ ਆ, ਕਦੀ ਕਦੀ ਉਹ ਵਿਆਹਾਂ ਦੀ ਉਮਰ ਤੱਕ ਵੀ ਆ ਜਾਂਦੇ ਆ, ਹੈ ਨਾ, ਅਤੇ ਉਹਨਾਂ ਦੇ ਪੇਰੈਂਟਸ ਮਿਲਦੇ ਆ ਬੜੇ ਰਿਸਪੈਕਟਿਵ ਵੇ ਨਾਲ। ਫਿਰ ਜਦੋਂ ਥੋੜ੍ਹਾ ਜਿਹਾ ਸਟਰੈਸ ਦੇਈਦਾ ਤਾਂ ਸਾਨੂੰ ਪਹਿਚਾਣ ਆ ਜਾਂਦੀ ਹੈ, ਅਤੇ ਉਹ ਵੀ ਸ਼ਾਇਦ ਆਪਣੇ ਬੱਚਿਆਂ ਨੂੰ ਦੱਸਦੇ ਆ ਕਿ ਤੁਹਾਡੇ ਮੈਮ ਮਿਲੇ ਸੀਗੇ, ਹੈ ਨਾ। ਅਤੇ ਇੱਦਾਂ ਮਨ ਨੂੰ ਬੜਾ ਸਕੂਨ ਜਿਹਾ ਮਿਲਦਾ, ਹੈ ਨਾ। ਕੁਛ ਰਿਸ਼ਤੇ ਹੁੰਦੇ ਆ, ਕੁਛ ਗੱਲਾਂ ਹੁੰਦੀਆਂ, ਉਹ ਜਦੋਂ ਰਸਤੇ ਜਾਣੇ ਅਣਜਾਣੇ ਸਾਡੇ ਮਿਲ ਜਾਂਦੇ ਆ, ਫਿਰ ਸਾਨੂੰ ਉਹ ਸਾਰਾ ਵਕਤ, ਸਮਾਂ, ਉਸ ਸਮੇਂ ਦੇ ਯਾਦਾਂ, ਪਲ ਸਭ ਯਾਦ ਆਉਂਦੇ ਆ। ਅਤੇ ਕੁਛ ਇੱਕ ਯਾਦ ਹੁੰਦੀ ਹੈ ਇੱਕ ਮਿੱਠੀ, ਜਾਂ ਕੋਈ ਇਨਸਾਨ ਹੁੰਦਾ ਸਾਡੀ ਜ਼ਿੰਦਗੀ 'ਚ ਆਉਂਦਾ ਅਤੇ ਉਹ ਸਾਨੂੰ ਸਾਡੀ ਜ਼ਿੰਦਗੀ ਦੇ ਰੁਝੇਵਿਆਂ 'ਚ ਸਾਡੀ ਪੁਰਾਣੇ ਸਮੇਂ ਦੀ ਝਾਤ ਬਣ।